ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚੇ ਹਾਂ ਜੀ ਰੋਪੜ ਸ਼ਹਿਰ 'ਚ। ਪਹਿਲਾਂ ਤਾਂ ਮਿਲੋ ਜੀ ਮੇਰੇ ਸਾਲਾ ਸਾਹਿਬ ਨੂੰ। ਸਤਿ ਸ਼੍ਰੀ ਅਕਾਲ ਜੀ। ਪਿੱਛੇ ਮਿਲੋ ਜੀ ਉੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਗੱਲ ਆ, ਢਿੱਲੀ ਜੀ ਬੋਲਦੀ ਆ?
ਟੀਕੇ ਲੱਗੇ ਹੋਏ ਆ ਦੋ ਬੁੱਲਾਂ 'ਚ।
ਬੁੱਲਾਂ ਤੇ ਟੀਕੇ ਕਾਹਦੇ ਲੱਗ ਗਏ ਤੇਰੇ?
ਆਈ ਤੇ ਜਾੜ ਚ।
ਗੱਲ ਹੈਗੀ ਹੈ ਜੀ ਏਦਾਂ ਵੀ ਦੋ ਕੁ ਸਾਲ ਪਹਿਲਾਂ ਸੰਦੀਪ ਨੇ ਜਾੜ ਭਰਵਾਈ ਸੀ ਤੇ ਉਹ ਜਾੜ ਦੇ ਵਿੱਚ ਤੇ ਹੁਣ ਜਿਹੜਾ ਮਸਾਲਾ ਜਿਹਾ ਭਰਿਆ ਵਾ- ਭਰਿਆ ਵਾ ਤਾਂ ਉਹ ਭੁਰ ਗਿਆ ਉਹ, ਤੇ ਉਹ ਤੋਂ ਬਾਅਦ ਹੋ ਗਈ ਜੀ ਪੇਨ ਸ਼ੁਰੂ। ਦੋ ਤਿੰਨ ਦਿਨ ਹੋ ਗਏ ਤੜਫਦੇ ਨੂੰ। ਮੈਂ ਤਾਂ ਦਵਾਈ ਦਵਾਉਣ ਆਇਆ ਨਹੀਂ, ਹਾਰ ਕੇ ਵਿਚਾਰੀ ਨੇ ਆਪਣੇ ਭਾਈ ਨੂੰ ਬੁਲਾਇਆ ਤੇ ਉਹ ਆ ਗਿਆ। ਹੁਣ ਉਹ ਆਇਆ ਮੋਟਰਸਾਈਕਲ ਪਰ, ਨਾਲ ਭਰਜਾਈ ਨੂੰ ਵੀ ਥੋੜ੍ਹਾ ਜਿਹਾ ਦਰਦ ਹੋਇਆ, ਕਹਿੰਦੀ ਮੈਂ ਵੀ ਚੱਲਦੀ ਆ। ਹੁਣ ਮੋਟਰਸਾਈਕਲ ਪਰ ਤੇਰਾ ਧਿਆਨ ਨਹੀਂ ਹੋਣਾ ਤਾਂ ਫਿਰ ਮੈਂ ਗੱਡੀ ਲੈ ਕੇ ਆਇਆ, ਆਉਣਾ ਤਾਂ ਫਿਰ ਮੇਰੇ ਨਾਲੇ ਪੈ ਗਿਆ। ਤੇ ਅੱਜ ਕਿਆ ਕਹਿੰਦੀ ਸੀ ਡਾਕਟਰ ਨੇ?
ਡਾਕਟਰ ਕਹਿੰਦੀ ਕੋਈ ਤਕਲੀਫ ਹੋਈ ਤਾਂ ਹੱਥ ਖੜਾ ਕਰ ਦਿਓ, ਵੀ ਮੇਰੀ ਬਾਂਹ ਫੜ ਲਈ।
ਹਾਂ ਹਾਂ, ਕਹਿੰਦੀ ਉਹਨੂੰ ਡਾਕਟਰ ਨੂੰ ਕਹਿੰਦੀ ਕਹਿੰਦੀ ਜੇ ਮੈਂ ਢਿੱਡ 'ਚ ਮੁੱਕਾ ਮਾਰਿਆ ਤੇਰੇ ਫੇਰ।
ਹਾਂ, ਕੱਲ ਕਿਹਾ ਮੈਂ
ਹੁਣ ਮੁੱਕਰ ਗਈ।
ਤੁਹਾਡੇ
ਆਹ ਆਹ ਗੱਲ ਕਹੀ ਯਾਰ ਮੈਨੇ ਮੇਰੇ ਕਿਹਾ ਤਾਂ
ਮੈਂ ਕਿਹਾ ਕੋਈ ਹੋਰ
ਖੜਨਾ ਤਾਂ ਫੇਰ ਮੈਨੂੰ ਪਿਆ। ਵੈਸੇ ਜਿਹੜਾ ਜਾੜ ਡੈੱਡ ਕਰਨ ਵਾਲਾ ਪ੍ਰੋਸੈਸ ਆ ਨਾ ਜੀ, ਜਿਹੜਾ ਬੰਦਾ ਦੇਖ ਲਵੇ ਇਹਨੂੰ ਹੁੰਦੀ ਨੂੰ, ਜਾੜ ਡੈੱਡ ਹੁੰਦੀ ਨੂੰ ਨਾ, ਉਹ ਬੰਦਾ ਥੋੜ੍ਹਾ ਜਿਹਾ ਮਤਲਬ ਇੱਕ ਵਾਰ ਤਾਂ ਝੰਜੋੜ ਹੋ ਜਾਂਦਾ। ਜਿਹੜਾ ਮਤਲਬ ਜਿਹੜਾ ਪੇਸ਼ੈਂਟ ਪਿਆ ਹੁੰਦਾ ਉਹਨੂੰ ਤਾਂ ਅੱਖਾਂ ਬੰਦ ਕਰ ਲੈਂਦਾ ਉਹ ਤਕਰੀਬਨ ਤਕਰੀਬਨ। ਹਾਂਜੀ ਹਾਂਜੀ, ਆਲੂ ਪਿਆਜ਼ ਨਹੀਂ, ਇਕੱਲੇ ਆਲੂ ਦਹੀਂ ਲਿਆ ਦੀ ਨਾਲ।
ਆਲੂ ਪਿਆਜ਼ ਤਿੰਨ, ਦਹੀਂ ਮੱਖਣ, ਦਹੀਂ ਮੱਖਣ।
ਅਸੀਂ ਜੀ ਕਈ ਬਲੌਗਾਂ 'ਚ ਜ਼ਿਕਰ ਕਰਦੇ ਹੁੰਦੇ ਜੀ ਕੁੰਦਨ ਪਰੌਂਠਾ। ਮਾ ਮੇਰਾ ਸਾਲਾ ਵਿਚਾਰਾ ਕੰਮ ਛੱਡ ਕੇ ਆਇਆ ਉੱਧਰ, ਉਹ ਵੀ ਵਿਚਾਰੀ ਠੰਡ 'ਚ ਭੱਜੀ ਆਈ ਉਹਨਾਂ ਨੂੰ ਆਪਣੀ ਨਣਦ ਪਿੱਛੇ, ਵੀ ਕਿਉਂ ਨਾ ਇਹਨਾਂ ਨੂੰ ਗਰਮ ਗਰਮ ਕੁੰਦਨ ਦੇ ਪਰੌਂਠੇ ਖਿਲਾ ਦਈਏ।
ਜਾਣ ਕੇ ਖਿਲਾਉਣ ਲੱਗੇ ਅੱਜ
ਕਿਉਂ ਜਾਣ ਕੇ ਤਾਂ ਕਿਆ ਮਤਲਬ ਆ ਵੀ
ਵੀ ਮੇਰੇ ਤੜਿਆ ਹੋਇਆ ਵੀ ਬੰਦ ਤਾਂ ਮੈਂ ਪਰੌਂਠੇ ਵੀ ਨਹੀਂ ਖਾਣੇ।
ਅਸੀਂ ਤਾਂ ਤੈਨੂੰ ਬੁਰਕੀਆਂ ਗਣਾ ਗਣਾ ਕੇ ਖਾਣੀਆਂ। ਸੁਰਿੰਦਰ ਨੂੰ ਦਿਖਾ ਦਿਖਾ ਕੇ ਕਿਹਾ ਦੀਦੀ ਆ ਦੇਖੀ ਤਾਂ ਜੀ ਆਲੂ ਆ, ਇਹਦੇ 'ਚ ਕਿ ਪਨੀਰ ਆ ਦੀਦੀ।
ਜ਼ਿਆਦਾ ਨਾ ਗਣਾਉਣ ਲੱਗ ਜਾ, ਨਜ਼ਰ ਵੀ ਲੱਗ ਜੂਗੀ।
ਕਹ ਦੀਦੀ ਇਹਦੇ 'ਚ ਪਨੀਰ ਆ, ਦੇਖੀ ਤਾਂ ਕਿਆ ਪਾਇਆ ਵਾ ਦੀਦੀ, ਇੱਥੇ ਬੁਰਕੀ 'ਚ ਨੂਣ ਵੱਧ ਆ ਗਿਆ। ਇਹੋ ਜਿਹੀਆਂ ਗੱਲਾਂ ਜਾਣ ਜਾਣ ਕੇ ਕਰੀ ਜਾਈ। ਆਉਣ ਦੇ ਜਿਹੜਾ ਮੂੰਹ 'ਚ ਪਾਣੀ ਆਉਂਦਾ ਉਹ ਤਾਂ ਆ ਰਿਹਾ ਜੀ। ਵੀ ਜਿਹੜਾ ਜਾੜ ਡੈੱਡ ਵਾਲਾ ਪ੍ਰੋਸੈਸ ਆ ਨਾ, ਮੈਂ ਇੱਕ ਵਾਰ ਤੁਹਾਨੂੰ ਦੱਸਦਾ ਵੀ ਮੈਂ ਔਰ ਬਾਈ ਗਏ, ਬਾਈ ਨੇ ਜਾੜ ਡੈੱਡ ਕਰਾਉਣੀ ਸੀ ਆਪਣੀ, ਤੇ ਡਾਕਟਰ ਨਾਲ ਗੱਲ ਹੋ ਗਈ ਵੀ ਅਸੀਂ ਵੀਡੀਓ ਬਣਾਉਣੀ। ਚਲੋ ਸਾਨੂੰ ਪਤਾ ਹੀ ਹੈ ਤਕਰੀਬਨ ਸਾਰਿਆਂ ਨੂੰ ਵੀ ਵੀਡੀਓ ਬਣਾਉਣੀ ਅਸੀਂ। ਡਾਕਟਰ ਕਹਿੰਦਾ don't worry, ਕਹਿੰਦਾ ਤੁਸੀਂ ਵੀਡੀਓ ਬਣਾਓ। ਚਲੋ ਉਹਨੇ ਇੰਜੈਕਸ਼ਨ ਲਾ ਕੇ ਜੀ ਜਦੋਂ ਜਾੜ ਦਾ ਅੰਦਰਲਾ ਪ੍ਰੋਸੈਸ ਸ਼ੁਰੂ ਕਰਿਆ, ਬਾਈ ਨੂੰ ਹੋਈ ਕਿਤੇ ਤਕਲੀਫ, ਬਾਈ ਨੇ ਉਹਦੀ ਫੜ ਲਈ ਬਾਂਹ।
ਬਾਂਹ ਫੜੀ ਹੋਈ ਜੀ ਡਾਕਟਰ ਨਾਲ, ਮਤਲਬ ਜਿਹੜੇ ਡਾਕਟਰ ਕੋਲ ਅਸੀਂ ਗਏ ਵੇ ਤਾਂ ਸਾਡੀ ਉਹ ਸਮਝਦਾ ਸੀ ਵੀ ਇਹ ਬੰਦੇ ਕੌਣ ਆ, ਕਿਵੇਂ ਕਿਵੇਂ ਨਹੀਂ। ਉਹਨੇ ਗਾਹਾਂ ਜੀ ਨੇ ਜਾੜ ਡੈੱਡ ਕਰਨ ਵਾਸਤੇ ਇੱਕ ਡਾਕਟਰ ਹੋਰ ਬੁਲਾਇਆ ਵਾ ਸੀ, ਤੇ ਉਹਨੇ ਭਾਈ ਉਹ ਸਾਲਾ ਸਾਲਾ ਕਿਆ ਹੋ ਗਿਆ, ਚਲੋ ਡਾਕਟਰ ਦਾ ਡਾਕਟਰ ਹੁੰਦੇ, ਰੱਬ ਦਾ ਰੂਪ ਹੁੰਦੇ ਆ, ਬੰਦੇ ਦੀ ਜਾਨ ਬਚਾਉਣ ਵਾਸਤੇ ਬਹੁਤ ਕੁਛ ਕਰਦੇ ਆ। ਜੇ ਸਾਡੀ ਜਾੜ 'ਚ ਕੋਈ ਤਕਲੀਫ ਹੁੰਦੀ ਤਾਂ ਅਸੀਂ ਡਾਕਟਰ ਨੂੰ ਰੱਬ ਮੰਨ ਕੇ ਉਹਦੇ ਕੋਲ ਜਾਂਦੇ ਆ ਵੀ ਸਾਡਾ ਜਿਹੜਾ ਦਰਦ ਦਾ ਕੋਈ ਹੱਲ ਕਰੂਗਾ। ਤੇ ਉਹ ਡਾਕਟਰ ਬਾਈ ਨਾਲ ਥੋੜ੍ਹਾ ਜਿਹਾ ਰੂਡਲੀ ਗੱਲ ਲੱਗ ਗਿਆ ਕਰਨ, ਕਹਿੰਦਾ ਉਹ ਤਾਂ ਬਾਂਹ ਕਿਵੇਂ ਫੜੀ, ਬਾਂਹ ਕਿਵੇਂ ਫੜੀ। ਮੈਨੂੰ ਐਂ ਤਾਂ ਵੀ ਬਾਈ ਨੇ ਤੇ ਧਰ ਦੇਣਾ, ਜਿਹੜੇ ਹਿਸਾਬ ਨਾਲ ਉਹ ਗੱਲ ਕਰਦਾ ਤਾਂ ਹੈ ਵੀ ਮੁੰਡਾ ਜਿਹੀ ਸੀ। ਤੇ ਮੈਂ ਉਹਨੂੰ ਜਦੋਂ ਮੈਂ ਹੈਂਡਲ ਕਰਾਵਾਂ, ਵੀਰ ਮੇਰੀ ਗੱਲ ਸੁਣ, ਜੇ ਉਹਨੂੰ ਤਕਲੀਫ ਹੋਈ ਉਹਨੇ ਤਾਂ ਤੇਰੀ ਬਾਂਹ ਫੜੀ, ਤੈਨੂੰ ਪੰਦਰਾਂ ਮਿੰਟ ਪਹਿਲਾਂ ਜਿਹੜਾ ਤਾਂ ਪ੍ਰੋਸੈਸ ਕਰਾ ਉਹਦੇ 'ਚ ਤੈਨੂੰ ਤਕਲੀਫ ਨਹੀਂ ਹੋਈ, ਉਹਨੇ ਤੈਨੂੰ ਕੁਛ ਵੀ ਨਹੀਂ ਕਿਹਾ। ਹੈਂ, ਕਹਿੰਦਾ ਵੈਸੇ ਦੋ ਇੰਜੈਕਸ਼ਨ ਲੱਗ ਗਏ, ਕਹਿੰਦਾ ਤਕਲੀਫ ਹੋਣੀ ਤਾਂ ਚਾਹੀਦੀ ਨਹੀਂ, ਵੀ ਵੀ ਥੋੜ੍ਹਾ ਜਿਹਾ ਟਾਈਮ ਹੋਰ ਵੇਟ ਕਰ ਲੈਂਦੇ ਵੀ ਸੁੰਨ ਹੋਰ ਹੋ ਜਾਊਗਾ। ਚਲੋ ਹੋ ਗਿਆ। ਮੈਂ ਉਹ ਸਾਰਾ ਪ੍ਰੋਸੈਸ ਮੇਰੇ ਅੱਖਾਂ ਦੇ ਸਾਹਮਣੇ ਲੱਗਿਆ। ਸੰਦੀਪ ਨੂੰ ਚਾਰ ਦਿਨ ਹੋ ਗਏ ਜੀ, ਕਹੀ ਜਾਂਦੀ ਆ ਮੈਂ ਜਾੜ ਡੈੱਡ ਕਰਾਉਣੀ ਆ, ਮੈਂ ਜਾੜ ਡੈੱਡ ਕਰਾਉਣੀ ਆ। ਮੈਂ ਵੀ ਜੇ ਇਹਨੂੰ ਮੈਂ ਦੱਸਤਾ ਵੀ ਉਹਦਾ ਪ੍ਰੋਸੈਸ ਕਿਆ ਹੈ, ਵੀ ਇਹਨੇ ਮੁੱਕਰ ਜਾਣਾ। ਫਿਰ ਮੈਂ ਆਪਣਾ ਗੁਪਤੀ ਗੁਪਤੀ ਜੀ ਬਸ ਚੱਲੀ ਗਿਆ ਅੰਦਰੋਂ ਕਤਰੀ ਵੀ ਚੱਲ ਹੁਣ ਕਾਹਨੂੰ, ਮੈਂ ਟਾਲੀ ਵੀ ਗਿਆ, ਮੈਂ ਇਹਨੂੰ ਲੈ ਕੇ ਵੀ ਨਹੀਂ ਆਇਆ ਵੀ ਡਾਕਟਰ ਕੋਲ। ਇਹਦਾ ਇਹਦਾ ਵੀਰ ਆਇਆ ਅੱਜ, ਇਹ ਕਹਿੰਦਾ ਚੱਲ ਭੈਣੇ, ਭੈਣ ਜਦੋਂ ਤਿਆਰ, ਕਹਿੰਦਾ ਹੈ ਮੋਟਰਸਾਈਕਲ ਪਰ ਅਸੀਂ ਹੈਂ ਵੀ ਜੀਜਾ ਗੱਡੀ ਤੈਨੂੰ ਲਿਜਾਣੀ ਪੈਣੀ। ਮੈਂ ਕਿਹਾ ਹੁਣ ਮੈਨੂੰ ਤਾਂ ਭਾਈ ਲਿਜਾਣੀ ਪੈਣੀ ਗੱਡੀ। ਤੇ ਉਹਦਾ ਸੰਬੰਧ ਵਿੱਚ ਹੁਣ ਸੰਦੀਪ ਅੱਜ ਥੋੜ੍ਹੀ ਜਿਹੀ ਰਹੂਗੀ ਜੀ ਚੁੱਪ, ਪਰੌਂਠੇ ਅਸੀਂ ਖਾਣੇ ਆ, ਹੁਣ ਦੇਖੀ ਜਾਊਗੀ ਕਿਆ ਬਣਦਾ, ਹਾਜ਼ਮ ਆਉਂਦੇ ਕਿ ਨਹੀਂ ਆਉਂਦੇ।
ਆ ਜਾਣੇ ਆ, ਮੈਂ ਅੱਖਾਂ ਬੰਦ ਕਰ ਲੈਣੀਆਂ।
ਓਹੋ ਵਿਚਾਰੀ ਤੇ ਬੋਲ ਵੀ ਨਹੀਂ ਹੁੰਦਾ,
ਅੱਖਾਂ ਦਾ ਬੰਦ ਹੋ ਜਾਣਗੀਆਂ, ਨਾਸਾਂ ਤਾਂ ਨਹੀਂ ਬੰਦ।
ਨਾਸਾਂ ਨਹੀਂ ਬੰਦ ਹੋਣੀਆਂ। ਆ ਗੱਲ ਟਿਕਾਣੇ ਮਾਰਦਾ।
ਮੇਰੀ ਸਾੜਾ ਕਿ ਜੀਜੇ ਦੀ ਸਾੜਾ?
ਆ ਗਏ ਜੀ ਸਾਡੇ ਪਰੌਂਠੇ, ਲੈ ਬਈ ਉਹ ਪਿੱਛੇ ਹੀ ਫੜਾ ਦੇ। ਹਾਂ ਉਹਦੇ ਉਹਦੇ ਕੋਲ ਤੇ ਫੜਾ, ਉਹਦੇ ਕੋਲ ਤੇ। ਹਾਂ ਹਾਂ ਆ ਗਈ ਖੁਸ਼ਬੂ।
ਕੋਈ ਨੀ, ਚਾਰ ਦਿੱਤਾ ਨੀ ਉਹਨੇ।
ਹਾਂ ਉਹ ਅਚਾਰ ਤਾਂ ਦੇ ਜਾ, ਅਜੇ ਫੇਰ ਆਉਂਦਾ ਉਹਨੂੰ ਮੈਂ ਫੇਰ ਕਹਿੰਦਾ। ਹੁਣ ਬਈ ਤੇ ਟੇਸਟ
ਖਾਣਾ ਭੈਣੇ?
ਭੈਣ ਖਾਇਆ ਹੀ ਰੋਟੀ ਸਿੰਪਲ।
ਹੂੰ
ਭੈਣ ਹਜੇ ਕੱਲ ਤਾਂ ਤੇਜ਼ਾਬ ਬਣਿਆ ਹੋਇਆ ਤੈਨੂੰ।
ਤੇ ਕੀ ਪਨੀਰ ਜਾਏਗਾ?
ਨਾ ਦੇਖੀ ਜਾਣ ਜਾਣ ਕੇ।
ਨਾ ਪੁੱਛ ਕੇ ਖਾਈ, ਦੇਖ ਆਪਣੀ ਬੜੀ ਭੈਣ ਨੂੰ ਪੁੱਛੀਦਾ ਹੁੰਦਾ, ਬੜੀ ਭੈਣ ਮਾਂ ਬਰਾਬਰ ਹੁੰਦੀ ਆ।
ਵਿੱਕੀ ਸਿੰਘ, ਕੋਈ ਨਾ, ਜੇ ਅੱਜ ਮੇਰੇ ਤੇ ਟਾਈਮ ਆ, ਕੱਲ ਤੁਹਾਡੇ ਤੇ ਵੀ ਆਉਣਾ।
ਹਾਂ ਉਹਨੂੰ ਪੁੱਛ। ਉਹ ਰੱਬ ਹੈ ਜਾ ਲਿਆ ਵੇ ਨਾ, ਰੱਬ ਕਿਸੇ ਪਰ ਵੀ ਨਾ ਲਿਆ।
ਸਰਿੰਦਰ ਪੁੱਛ ਲਾ।
ਹਾਂ, ਜਾੜਾ ਹੀ ਦੁਖਣ
ਦੇਖਿਆ
ਇਹ ਸਰਿੰਦਰ
ਤੁਹਾਡੀਆਂ ਵੀ।
ਸੁੱਖਾਂ ਭਾਲਦੀ ਵੀ ਮੇਰੇ ਪਰ ਟਾਈਮ ਆਵੇ ਸੁੱਖਾਂ।
ਇਹ ਤੁਸੀਂ ਮੇਰਾ ਮਜ਼ਾਕ ਉਡਾਉਂਦੇ ਆ।
ਉਹ ਨਹੀਂ ਫਿਰ ਤੈਨੂੰ ਹਰ ਇੱਕ ਕੰਮ ਤਾਂ ਪੁੱਛ ਕੇ ਕਰਦਾ। ਸਰਿੰਦਰ ਤੂੰ ਵੀ ਪੁੱਛ ਲੈ ਕਿ ਦੀਦੀ ਆਲੂ ਆ ਇਹਦੇ ਚ ਕਿਆ ਹੈ।
ਤੁਸੀਂ ਤਾਂ ਇਹਨਾਂ ਨੂੰ ਸਿਖਾਉਂਦੇ ਆ।
ਲੈ।
ਮੈਂ ਕੱਲ ਨੂੰ ਸਿਖਾਉਂਦਾ।
ਸਿੰਦਰੇ ਰਹਿਣ ਦੇ ਬਿਨਾਂ ਮਤਲਬ ਤੇ ਜੀਜੇ ਦੇ ਮਗਰ ਲੱਗਿਆ, ਚਾਰ ਨਹੀਂ ਲਿਆਇਆ।
ਅਚਾਰ ਨਹੀਂ ਲਿਆ ਪੁੱਤ, ਲਿਆ ਦੇ ਫਿਰ।
ਉਹ ਮੈਨੂੰ ਫੜਾ ਤੂੰ ਜਿਹਨੇ ਖਾਣਾ ਉਹਨੂੰ ਦੇ ਦੇ।
ਮਿਰਚ ਲਿਆ ਦੀ, ਮਿਰਚ ਨਾਲ ਹਰੀ ਮਿਰਚ ਵਿੱਚ ਜ਼ਰੂਰ ਲਿਆਈ।
ਲਓ ਜੀ।
ਜਾਣ ਕੇ ਭਾਈ ਵੀ ਮੈਨੂੰ ਫੜਾਉਂਦਾ।
ਆਏ ਉਹ ਗਰਮ ਪਿਆ। ਓਹ ਓਹ ਬਸ thanks. ਜਿਹਨੇ ਬਈ ਉਹ ਲੈਣਾ ਨਾਲ ਮੱਖਣ ਲੈਣਾ, ਮੱਖਣ ਵੀ ਲੈ ਸਕਦਾ।
ਨਹੀਂ ਨਹੀਂ
ਬਾਅਦ ਚ ਨਾ ਕਿਹੋ ਵੀ ਵੀ ਬਾਈ ਸੇਵਾ ਨਹੀਂ ਕਰੀ ਹੈਗੀ ਮੇਰੀ।
ਪਿੰਦਰ ਮੱਖਣ ਲੈਣਾ ਤਾਂ
ਨਹੀਂ ਨਹੀਂ, ਮੇਰਾ ਤਾਂ ਪ੍ਰੋਬਲਮ, ਮੇਰੀ ਤਾਂ ਰੋਟੀ ਬੰਦ ਆ।
ਹੈਂ ਹਾਏ, ਕਾਹਤੇ ਬੰਦ ਆ ਤੇਰੀ ਰੋਟੀ?
ਕਹਿੰਦਾ ਟਾਈਫਾਇਡ।
ਸੈੱਲ ਘਟੇ।
ਉਂਗਲੀ ਤੇ ਕੀ ਮਰਾ ਲਿਆ ਤੈਂ?
ਚਾਕੂ ਵੱਜਿਆ ਸੀ।
ਫਿਰ ਬੈਂਡਰ ਲਾ ਲੈਂਦੀ, ਕਿੰਨੀ ਪੱਕੀ ਪਈ ਆ।
ਜਿੱਦਣ
ਲਾਈ ਤੀ।
ਹਾਂ,
ਉਤਰ ਗਈ।
ਦੁਬਾਰਾ ਫੇਰ ਲਾ ਲਈ ਦੀ, ਧਿਆਨ ਰੱਖੀ ਦਿਆ, ਇਨਫੈਕਸ਼ਨ ਹੋ ਜਾਂਦਾ।
ਨਹੀਂ, ਉਹ ਵੀ ਸੁੱਜੀ ਜੀ ਪਈ ਆ ਉਂਗਲੀ, ਲਾਲ ਹੋਈ ਪਈ ਆ।
ਨਹੀਂ, ਦੁਬਾਰਾ ਜਾਂਦਾ ਟਾਟਾ ਟੀਕਾ ਲਵਾ ਦੂੰ।
ਦੁਬਾਰਾ। ਹਾਂ, ਟੈਟਨਸ ਦਾ ਟੀਕਾ ਜ਼ਰੂਰੀ ਆ।
ਹਾਂ।
ਜਿਵੇਂ ਗੋਹੇ 'ਚ ਵੀ ਜਾਂਦੀ ਆ, ਧਾਰਾਂ ਵਿੱਚ ਆਉਂਦੀ ਆ।
ਹਾਂ,
ਹੂੰ ਹੂੰ
ਜ਼ਰੂਰੀ ਆ ਟੈਟਨਸ ਦਾ
ਇਨਫੈਕਸ਼ਨ ਵੱਧ ਵਧੀਆ।
ਹੂੰ।
ਟੀਕਾ।
ਹੂੰ ਮੈਂ ਖਾ ਲੈਣੀ, ਤੂੰ ਟੈਨਸ਼ਨ ਕਰ ਲੈਂਦਾ।
ਲਓ ਤੁਸੀਂ ਖਾ ਲਓ। ਠੀਕ ਆ।
ਉੱਥੇ ਦੇ ਹੱਥ ਪੈਂਦਾ ਜਿੱਥੇ ਪਰੌਂਠਾ ਪਿਆ ਕਰ ਮੈਂ ਇਹਨੂੰ ਪਲੇਟ। ਮੈਂ ਵੀ ਤਾਂ
ਜਾਣ ਜਾਣ ਕੇ ਤਾਂ- ਤੁਹਾਡਾ ਵੀ ਜਾਣ ਜਾਣ ਕੇ ਹੱਥ ਜਲਦੇ ਆ।
ਉਹ ਜਾਣ ਜਾਣ ਕੇ ਨਹੀਂ, ਮੈਂ ਤਾਂ ਤਾਂ ਉਹ ਕਰਦਾ ਤਾ।
ਪਿੰਦਰ, ਲਿਮਟ ਹੁੰਦੀ ਆ ਕੋਈ।
ਚਲੋ ਠੀਕ ਹੈ ਜੀ, ਇਹਨਾਂ ਨੇ ਮੈਨੂੰ ਲੱਗਦਾ ਹੁਣ ਇੱਥੇ ਹੀ ਆਪਣੀ ਕਲਾਸ ਲਾਉਣੀ ਸ਼ੁਰੂ ਕਰ ਦੇਣੀ। ਮਿਲਦੇ ਆ।
ਕਲਾਸ ਹੁਣ ਤੁਹਾਡੀ ਲੱਗਣੀ।
ਮੇਰੀ ਗੱਲ ਤੇ ਲੱਗਣੀ ਬਈ।
ਵੀਡੀਓ ਬੰਦ ਕਰੇ ਤੇ।
ਠੀਕ ਹੈ ਜੀ, ਮੈਂ ਬੰਦੇ ਕਰ ਲਵਾਂ ਪਹਿਲਾਂ, ਫੇਰ ਪੁੱਛਦਾ ਤੈਨੂੰ ਕਿਆ ਹੋ ਗਿਆ। ਪਰੌਂਠੇ ਖਾ ਲਏ ਜੀ, ਤੇ ਉਹਦੇ ਬਾਅਦ ਹੁਣ ਮੇਰੇ ਸਾਲਾ ਸਾਹਿਬ ਕਹਿੰਦੇ ਜੀ ਪੀਣੀ ਲੱਸੀ, ਗਾਂਧੀ ਚੌਂਕ ਦੀ ਸਪੈਸ਼ਲ ਲੱਸੀ। ਇਹਨੂੰ ਇਹ ਨਹੀਂ ਪਤਾ ਜੱਟ ਨੇ ਪਿਲਾ ਕੇ ਲੱਸੀ ਗਲ 'ਚ ਪਾ ਲੈਣੀ ਰੱਸੀ, ਨਾ ਜਾਣ ਜੋਗਾ ਛੱਡ ਕੇ ਰੱਸੀ ਇਹੋ ਜਿਹੀ ਪਾਉਣੀ ਰੱਖੂਗਾ ਯਾਦ। ਚਲੋ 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 ਚਲੋ। ਬਹੁਤ ਪੁਰਾਣੀ ਦੁਕਾਨ ਆ ਜੀ ਇਹ ਗਾਂਧੀ ਚੌਂਕ ਦੀ। ਲੱਸੀ ਬਣਾ ਕੇ ਕਿਹਨੇ ਪੀਣੀ ਆ ਬਈ?
ਦੱਸ ਦੋ ਜੀ, ਹੁਣ ਇੱਕ ਮਿੰਟ ਚ ਤਿਆਰ ਹੈ।
ਇੱਕ ਮਿੰਟ ਚ ਦੱਸ ਦੋ ਬਾ ਭਾਜੀ ਨੇ ਹੁਣ ਮਸ਼ੀਨ ਲਾ ਦੇਣੀ, ਹੁਕਮ ਦੇ ਪਾਬੰਦ ਆ।
ਦੱਸ ਦੋ।
ਹਾਂ ਤਾਂ ਸੁਰਿੰਦਰ, ਹਾਂ ਬਈ ਸ਼ੱਕਰ ਵਾਲੀ ਪੀਣੀ ਆ ਕਿ ਡਰਾਈ ਉਹ ਪੀਣੀ ਆ?
ਮੈਂ ਤਾਂ ਪੀਣੀ, ਮੈਂ ਤਾਂ ਸ਼ੱਕਰ ਵਾਲੀ ਪੀਣੀ।
ਸ਼ੱਕਰ ਵਾਲੀ ਬਣਾ ਦਿੰਦੇ।
ਨਹੀਂ ਸਰ, ਓਨਲੀ ਸ਼ੂਗਰ ਦੀ ਹੋਊਗੀ ਵਧੀਆ ਜੀ।
ਹਾਂ, ਸ਼ੂਗਰ ਵਾਲੀ ਹੋਊਗੀ। ਉਹ ਦੀਦੀ ਨੂੰ ਤਾਂ ਪੁੱਛੇ ਨਾ ਅੱਜ। ਦੋ ਬਣਾ ਦੇ ਭਾਜੀ, ਦੋ।
ਓਕੇ ਸਰ, ਚਾਹ ਲੱਸੀ ਨਾ, ਚਾਹ ਪੀਣੀ ਕੋਈ?
ਨਹੀਂ, ਚਾਹ ਨਹੀਂ ਪੀਣੀ ਯਾਰ।
ਪੂਰੀ ਛੋਲੇ, ਸਮੋਸੇ, ਛੋਲੇ।
ਸਮੋਸੇ ਛੋਲੇ ਸੀ ਯਾਰ, ਉਹਦੇ ਕੁੰਦਨ ਦੇ ਪਰੌਂਠੇ ਖਾਏ।
ਆ ਫੇਰ ਕੋਈ ਲੋੜ ਨਹੀਂ, ਫਿਰ ਲੱਸੀ ਪੀ ਕੇ ਅੰਦਰ ਆ ਜਾਓ।
ਹਾਂ ਚੱਲਦੇ ਗਰਮ ਗਰਮ। ਕਾ ਕਿਹੜੀ ਆਈਟਮ, ਕਿਆ ਆਈਟਮ ਦੇ ਲੱਡੂ ਆ ਇਹ?
ਇਹ ਦੇਸੀ ਘਿਓ ਦੀ ਪਿੰਨੀ ਹੈ ਜੀ।
ਅੱਛਾ, ਦੇਸੀ ਘਿਓ ਦੀ ਪਿੰਨੀ,
ਮਾਹਾਂ ਦੀ ਦਾਲ।
ਮੂੰਗੀ ਦੀ ਦਾਲ ਦੀ।
ਮੂੰਗੀ ਦੀ ਦਾਲ ਦੀ ਪਿੰਨੀ। ਹਾਂ, ਗਰਮਾ ਗਰਮ ਲਾਟ ਦੇਖਣ ਦੇ ਮੈਨੂੰ ਲੱਸੀ ਬਣਦੀ ਦੇਖਣਾ ਬਾਈ। ਦਹੀਂ ਵੀ ਪਾਉਂਦਾ ਕਿ ਲੱਸੀ ਰਲਾਈ ਜਾਂਦਾ?
ਛੱਡ ਦਾ।
ਖੋਆ ਵੀ ਪਿਆ ਜੀ।
ਆ ਪੈਣਾ ਜੀ ਵਿੱਚ।
ਹਾਂ, ਕਿਆ ਹਾਲ ਆ ਤੇਰਾ? ਸ਼ਰਮਾ ਗਿਆ ਯਾਰ ਤੂੰ ਤਾਂ। ਓ
ਖੋਏ ਦੀ ਪਿੰਨੀ ਹੈਗੀ ਆ ਉਧਰ, ਘਾਣਾ ਤਿਆਰ ਕਰਦੇ ਖੋਰ ਫਟਾਫਟ। ਦੇਖਾ ਕੱਲ ਵਾਲਾ ਘਾਣਾ ਚੱਲਿਆ ਹੀ ਬਹੁਤ ਆ ਤੇਰਾ ਲਾਲ ਰੰਗ ਦਾ। ਹਾਂ, ਕਿਉਂ ਵਿਕ ਗਈਆਂ ਉਹ ਵੀ ਜਿਹੜੇ ਉਧਰ ਪਈਆਂ ਦੀਆਂ ਤੇਰੀਆਂ। ਆਹੀ ਆ ਪਿੰਨੀ ਬਸ। ਹਾਂ, ਜਾ ਭੇਜ ਗਿਆਨੀ ਨੂੰ ਜਲਦੀ। ਗਿਆਨੀ ਜਾ ਲੈ ਗਿਆ ਹੋਰ ਬਟਵਾ।
ਪਿੰਨੀਆਂ ਹੋਰ ਬਟਾਲਾ, ਆਰਡਰ ਬਹੁਤ ਆਇਆ ਵਾ।
ਆਰਡਰ ਬਹੁਤ ਆ।
ਹਾਂ, ਇਹੋ ਜਿਹੇ ਮੌਸਮ 'ਚ ਪਿੰਨੀਆਂ ਮਸੋਂ ਲੱਭਦੀਆਂ।
ਲਓ ਜੀ, ਬਗੈਰ ਪਾਣੀ ਤੋਂ ਲੱਸੀ ਦੇ ਰਹੀ ਆ ਸਰਦਾਰ ਜੀ ਤੁਹਾਨੂੰ।
ਮੈਂ ਦੇਖ ਲਿਆ।
ਜਿਹਨੇ ਆ ਕੇ ਗਾਂਧੀ ਚੌਂਕ ਤੋਂ
ਵੀਹ ਸਾਲ ਪਹਿਲਾਂ, ਵੀਹ ਜਾਂ ਚੌਵੀ ਸਾਲ ਪਹਿਲਾਂ ਮੈਂ ਜਦ ਪੜ੍ਹਦਾ ਸੀ ਨਾ, ਜਦ ਵੀ ਇੱਥੇ ਲੱਸੀ ਪੀ ਕੇ ਜਾਂਦਾ ਰਿਹਾ ਮੈਂ।
ਪੀ ਕੇ ਟੇਸਟ ਦੇਖੋ ਜੀ ਤੁਸੀਂ, ਬਾਕੀ ਗੱਲਾਂ ਤਾਂ ਕਹਿਣ ਦੀਆਂ।
ਟੇਸਟ ਤਾਂ ਬਾਈ ਤੁਹਾਡਾ ਨਾਂ ਚੱਲਦਾ, ਗਾਂਧੀ ਚੌਂਕ ਦੀ ਮਸ਼ਹੂਰ ਲੱਸੀ ਰੋਪੜ 'ਚ।
ਮਹਾਰਾਜ, ਇਹ ਤੁਹਾਡਾ ਪਿਆਰ ਹੈ ਜਨਾਬ, ਇਮਾਨਦਾਰੀ ਨਾਲ ਕੰਮ ਕਰੀਓ, ਗਾਹਕ ਆਪੇ ਆਈ ਜਾਣਾ।
ਹਾਂ ਹਾਂ, ਲੈ ਫੜ ਵੀ ਵਿੰਦਰ ਸਿੰਘ, ਇੱਥੇ ਨੂੰ ਫੜ ਲਾ ਕੇ। ਬਾਈ ਨੂੰ ਨੰਬਰ ਕਿੰਨੇ ਚੋਂ ਕਿੰਨੇ ਦੇਣੇ ਹੁਣ ਤੈਂ ਦੇਖਣਾ। ਅਸੀਂ ਤਾਂ ਆਪਣੇ ਸ਼ਹਿਰ ਨੂੰ ਮਾੜਾ ਕਹਿੰਦੇ ਨਹੀਂ ਹੈਗੇ, ਹੁਣ ਇਹ ਤੁਸੀਂ ਦੱਸਣਾ ਵੀ ਕਿਵੇਂ ਆ। ਹਾਂ,
ਸਵਾਦ ਹੈ।
ਸਵਾ ਉਹੀ ਨਾ ਧੱਕੇ ਨਾਲੇ ਨਾ ਕਹੀ ਚੱਲ।
ਭਾਈ ਪੀ ਕੇ ਦੱਸੋ, ਕੋਈ ਚੱਕਰ ਨਹੀਂ, ਅਸੀਂ ਆਪਣੀ ਕਮੀ ਨੂੰ ਪੂਰੀ ਕਰ ਦੂੰਗੇ।
ਹਾਂ ਹਾਂ,
ਨਹੀਂ, ਸਵਾਦ ਹੈ।
ਉਹਨੇ ਤਾਂ ਨੂਣ ਪਾ ਕੇ ਦੇ ਦਿੱਤਾ ਵਿੱਚ, ਤੂੰ ਕਹੀ ਜਾਂਦਾ ਮਿੱਠੀ ਆ।
ਮਿੱਠੀ ਆ।
ਨੂਣ ਪਾਇਆ ਮੇਰੇ ਸਾਹਮਣੇ।
ਨਾ।
ਉਹਨੇ ਕਿਹਾ ਬਾਈ ਕਿਤੇ ਸ਼ੂਗਰ ਨਾ ਹੋਵੇ, ਜਿਹੜਾ ਪੁੱਛਦਾ ਤਾਂ ਵੀ ਸ਼ੱਕਰ ਵਾਲੀ ਆ, ਤਾਂ ਕਰਕੇ ਨੂਣ ਪਾਤਾ ਬਾਈ ਨੇ। ਜਿਹੋ ਜਿਹਾ ਗਾਹਕ ਉਹੋ ਜਿਹਾ ਸਮਾਨ। ਹਾਂ,
ਮੈਡਮ ਨੂੰ ਚਾਹ ਪਿਲਾ ਦਿਓ, ਮੈਡਮ ਨੂੰ ਸਿਰ ਦੁਖਦਾ ਜੀ।
ਨਹੀਂ, ਇਹਨਾਂ ਦੇ ਜਾੜ ਦੀ ਟ੍ਰੀਟਮੈਂਟ ਕਰਾ ਕੇ ਆਏ ਜੀ, ਤਾਂ ਕਰਕੇ ਉਹ ਹੈ। ਨਹੀਂ ਤਾਂ ਪਿੰਨੀਆਂ ਹੁਣ ਨੂੰ ਤਾਂ ਦੋ ਚਾਰ ਖਾ ਲੈਣੀਆਂ ਦੀਆਂ।
ਮੈਂ ਤਾਂ ਲੈ ਲਈ ਅੱਧਾ ਕਿਲੋ।
ਹਾਂ, ਕਰਾ ਲਈਆਂ ਪੈਕ, ਟੇਸਟ ਵੀ ਦੇਖ ਲੈਣਾ ਤਾਂ।
ਅੱਧਾ ਕਿਲੋ। ਦੇਖ ਲਿਆ, ਬਹੁਤ ਵਧੀਆ।
ਹਾਂ,
ਇਹ ਲਾਊਦਾਰ ਪਿੰਨੀ ਹੈ ਜੀ,
ਦਿਖਾਈ ਥੋੜਾ ਜਿਹਾ ਪੁੱਤ ਮਸਾਲਾ ਮੈਨੂੰ ਚੱਕਿਆ।
ਦਿਖਾ ਦੇ ਮਸਾਲਾ ਜਿਹਾ ਮਾੜਾ ਜਿਹਾ।
ਮਾੜਾ ਜਿਹਾ ਜ਼ਿਆਦਾ ਦੇਸੀ ਘਿਓ ਦੀ ਆ।
ਉਹ ਵੀ ਬੀਪੀ ਵੀ ਵਧਾਉਣਾ ਇਹਨੇ, ਇਸ ਹਿਸਾਬ ਨਾਲ ਖਾਣੀ ਪੈਣੀ ਆ।
ਹੂੰ।
ਹੂੰ, ਇੱਕ ਨੰਬਰ ਟੇਸਟ ਆ ਨਾ, ਮਿੱਠਾ ਵੀ ਜਾਇਜ਼ ਆ।
ਪਹਿਲਾਂ ਦਾਲ ਨੂੰ ਗ੍ਰਾਈਂਡ ਕਰਕੇ ਉਹਨੂੰ ਦੇਸੀ ਘਿਓ 'ਚ ਭੁੰਨਿਆ ਹੋਇਆ, ਫਿਰ ਉਹ 'ਚ ਖੋਆ ਪਾਇਆ ਹੋਇਆ।
ਹਾਂਜੀ, ਐਨ ਤਾਂ ਹੀ ਟੇਸਟ ਆਉਂਦਾ।
ਲੈ ਜਾਓ ਅੱਧਾ ਕਿਲੋ ਪਾਈਆ ਜਿਹੜੀ ਹੈ। ਆ ਅੱਧਾ ਕਿਲੋ ਜਿਹੜਾ ਤੇ ਪਾ ਦੇ, ਪਾ ਦੇ, ਪਾ ਦੇ
ਹੂੰ, ਪਾ ਲਈ।
ਪਾਣੀ ਸੀ।
ਕੀ ਬੱਸ ਹੁਣ ਢਿੱਡ ਫਾੜਨਾ ਕਿਹੜੀ ਬੱਸ?
ਕੀ ਹੋ ਗਿਆ?
ਗਾੜੀ ਆ ਨਾ, ਉਹ ਪਾਣੀ ਪਾਇਆ ਨਹੀਂ, ਉਹ ਜਾਣੀ ਨਹੀਂ ਅੰਦਰ ਨੂੰ।
ਖਤਮ। ਇਹਨੇ ਤਾਂ ਲਪੇਟਤੀ ਇੱਧਰ।
ਠੀਕ ਹੈ ਜੀ।
ਟੰਡੂ ਬਾਈ।
ਹਾਂਜੀ।
ਕੀ
ਤੁਹਾਡਾ ਕੰਮ ਹੁਣ ਮੇਰੇ ਨਾਲ ਹੁੰਦਾ।
ਇਹ ਬੱਟਾ ਦਾ ਜਾ ਕੇ ਪਨੀਰ
ਚਾਹੀਦਾ ਹੈ? ਘਰ ਵਾਲੇ ਨੂੰ ਘਰ ਵਾਲੀ ਪ੍ਰਮਾਣ ਹੁੰਦਾ ਹੈ ਤੇ ਘਰ ਵਾਲੇ ਨੂੰ ਘਰ ਵਾਲੇ ਪ੍ਰਮਾਣ ਹੁੰਦਾ
ਜੀ ਦੇਖਿਓ ਮਾੜਾ ਜਿਹਾ ਪਿੱਛੇ ਹੋ ਜਾਓ।
ਆਪਣਾ।
ਆ ਦੇ ਅੰਦਰ। ਉਹ ਆ ਗਿਆ
ਚਲੋ ਮਿਲਦੇ ਜੀ ਫੇਰ। ਆਓ ਜੀ, ਜੀ ਆਇਆਂ ਨੂੰ, ਖੁਸ਼ੀ ਦੇ ਫੁੱਲ ਚੜਾਈਏ ਘਰ ਆਏ ਸੱਜਣਾ ਨੂੰ।
ਤੂੰ ਨਹੀਂ।
ਤੇ ਅਸੀਂ ਪਹੁੰਚ ਗਏ ਜੀ ਗਿਫਟ ਸ਼ਾਪ ਤੇ। ਪ੍ਰੋਗਰਾਮ ਆ ਰਿਹਾ ਜੀ ਇੱਕ, ਤੁਹਾਨੂੰ ਪਤਾ ਹੀ ਹੋਣਾ ਤਕਰੀਬਨ ਤਕਰੀਬਨ ਸਾਰਿਆਂ ਨੂੰ। ਉਹਦੇ ਸੰਬੰਧ ਦੇ ਵਿੱਚ ਗਿਫਟ ਲੈਣਾ। ਤਾਜ ਮਹਿਲ ਗਿਫਟ ਕਰਦੀ ਹੈ ਕਿਆ? ਜੰਗਵਾਇਰ ਕਾ ਜੰਗਵਾਰ ਜੰਗਵਾਇਰ ਹੁੰਦੀ ਕਿਹੜੀ ਹੁੰਦੀ ਆ?
ਜੈਗੁਆਰ ਜੈਗੁਆਰ।
ਜਗਵਾਇਰ, ਜਗਵਾਰ। ਕਿਆ ਕਰਨਾ ਗਿਫਟ?
ਦੇਖ ਲੋ, ਆ ਵੀ ਵਧੀਆ ਆ।
ਕਿਆ
ਕਿੰਨੇ ਦੀ ਆ?
ਕਿਆ ਚੀਜ਼ ਆ?
ਇਹ ਛੇ ਸੌ ਚਾਲੀ ਰੁਪਏ ਦਾ।
ਕਿੰਨੇ ਦਾ?
ਛੇ ਸੌ ਚਾਲੀ, ਨੌ ਸੌ ਪੰਜਾਹ ਜਾਂ ਚਾਰ ਸੌ ਪੰਜਾਹ?
ਛੇ ਸੌ ਚਾਲੀ ਰੁਪਏ। ਕਿਹੜਾ ਵਾਲਾ?
ਆਹ
ਇਹਦਾ ਚਾਰ ਸੌ ਰੁਪਏ ਦਾ ਆਉਣਾ।
ਲੋ ਜੀ, ਧੰਨ ਬਾਬਾ ਨਾਨਕ, ਸਾਡੇ ਪਹਿਲੇ ਪਾਤਸ਼ਾਹ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਵਧੀਆ।
ਤੇ ਹੁਣ ਟਾਈਮ ਵੱਜ ਗਿਆ ਜੀ, ਇੱਕ ਨਹੀਂ ਵੱਜਿਆ, ਇਹ ਤਾਂ ਡੇਢ ਵਜਾਉਂਦਾ। ਦੇਖ ਲਓ।
ਮੇਰੀ ਤਾਂ ਘੜੀ ਖੜ ਗਈ।
ਹਾਏ, ਤੇਰੀ ਘੜੀ ਖੜ ਗਈ, ਡੇਢ ਵੱਜ ਗਏ, ਪਤਾ ਨਹੀਂ ਉਹਦਾ ਟਾਈਮ ਕਿਹੜਾ ਹੋਣਾ।
ਚਲੋ ਹੋ ਗਿਆ ਟਾਈਮ।
ਕਿਆ ਕਰਨਾ ਹੁਣ?
ਆ ਠੀਕ ਆ, ਦੇਖੋ ਤਾਂ।
ਇਹ ਤਾਂ ਦੇਸੀ ਜੀ ਕੰਮ ਲੱਗਦਾ, ਖੜ ਕੇ ਨਹੀਂ ਉੱਕਣਾ ਜਿੱਕਣਾ ਖੜਕਣਾ ਚਾਹੀਦਾ ਇਹਨਾਂ ਨੂੰ
ਹਵਾ ਚ ਖੜਕਦੇ ਆ।
ਹਵਾ 'ਚ। ਲਓ ਜੀ,
ਆਹ ਦੇਖੋ,
ਸਤਿਗੁਰ ਨਾਨਕ। ਹਾਂ, ਹੁਣ ਖੜ ਕੇ ਕਿਹੜੇ ਹਾਲ। ਇਹ ਕਿੰਨੇ ਦਾ ਯਾਰ? ਪਰ ਇਹ ਤਾਂ ਨਾ ਜਿਹੜੀ ਜਿਹੜਾ ਦਿਮਾਗ ਨੂੰ ਮੈਡੀਟੇਸ਼ਨ ਕਰਨਾ ਹੋਵੇ ਬੰਦਾ, ਜਿਹੜਾ ਮਤਲਬ ਉਹਦੇ 'ਚ ਰਹਿੰਦਾ, ਜਿਵੇਂ ਮੈਂ ਸਟ੍ਰੈਸ 'ਚ ਰਹਿੰਦਾ ਤਾਂ ਪਹਿਲਾਂ ਜਦ ਮੈਨੂੰ ਪ੍ਰੋਬਲਮ ਆ ਗਈ ਤੀ, ਤਾਂ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਇਹ।
ਚੌਂਤੀ ਸੌ ਦਾ ਇਹ। ਆ ਆ ਪੱਚੀ ਸੌ ਦਾ।
ਇਹਨਾਂ ਨੂੰ ਹਿਲਾ ਕੇ ਦਿਮਾਗ ਫਿਰ ਇਹਦੀ ਟੋਨ 'ਚ ਫਸਿਆ ਰਹਿੰਦਾ ਜਿਹੜੀ ਆ ਚੱਲ ਰਹੀ ਹੈ ਇਸ ਟਾਈਮ, ਵੀ ਆਵਾਜ਼ ਆ ਰਹੀ ਹੈ, ਕਾਹਦੀ ਆ ਰਹੀ ਹੈ, ਕਿਵੇਂ ਆ ਰਹੀ ਹੈ। ਹਾਂ, ਫੇਰ ਖੜਕਾ ਦੇ ਯਾਰ, ਇਹ ਵਧੀਆ ਲੱਗਦੀ ਹੈ, ਪਰ ਰੇਟ ਬਹੁਤ ਆ।
ਛੋਟਾ ਵੀ ਆ।
ਹਾਂ,
ਆ ਛੋਟੇ ਵੀ ਆ।
ਉਹਦੀ ਨਹੀਂ ਆਵਾਜ਼ ਉੱਕਣਾ, ਇਹਦੀ ਆਵਾਜ਼ ਆ ਅਸਲ ਇਹ ਹੈ।
ਹਾਂ, ਪੈਸੇ ਵੀ ਰੇਟ ਦੇਖੋ।
ਆਹ ਢਿੱਲਾ ਜਿਹਾ।
ਨਾ ਇਹ ਖੜਦਾ।
ਨਹੀਂ, ਇਹਦੀ ਆਵਾਜ਼ 'ਚ ਤਾਂ ਫਰਕ ਆ।
ਹਾਂ, ਇਹ ਪੈਚ ਪੈ ਜ਼ਿਆਦਾ ਬੜੇ ਆ, ਇਹ ਛੋਟੇ ਆ, ਉਹ ਤੋਂ ਛੋਟੇ ਆ।
ਹਾਂ, ਚੱਲ ਸੰਦੀਪ, ਦੇਖ ਕਿਆ ਕਰਨਾ। ਤਬਲੇ ਲੈ ਲਈਏ?
ਹੂੰ
ਤਬਲੇ ਤਾਂ ਨਹੀਂ ਤਾਂ ਸ਼੍ਰੀ ਗਣੇਸ਼ ਮਹਾਰਾਜ ਬੈਠੇ ਉੱਪਰ। ਮਾਂ ਪਤਾ ਨਹੀਂ ਤਬਲੇ ਹੀ ਆ। ਹੂੰ ਮਾਖਨ ਚੋਰ ਸ਼੍ਰੀ ਕ੍ਰਿਸ਼ਨ ਜੀ। ਤੇ ਆਹ ਦੇਖ ਬਾਈ ਨੇ ਨਾ ਆਹ ਸਾਹਿਬਜ਼ਾਦਿਆਂ ਵਾਲੀ ਜਿਹੜੀ ਬਣਾਈ ਵੀ ਆ ਸੀਨਰੀ, ਇਹ ਤਾਂ ਰੱਖਣੀ ਚਾਹੀਦੀ ਫਰੰਟ 'ਚ। ਹਾਂ, ਤੇ ਚਲੋ ਇਹ- ਇਹਨੂੰ ਮੈਂ ਕਰਕੇ ਰੱਖਦਾ ਸਿੱਧੀ ਜੀ ਇੱਧਰ ਨੂੰ ਕਰਕੇ ਇਹ ਆਏ। ਵਾਹਿਗੁਰੂ।
ਨਹੀਂ ਹਾਜੀ ਲੈ ਆਇਓ।
ਹਾਂ, ਮਾਰੂੰਗੇ ਸੌਦਾ, ਹਟਦੇ ਨਹੀਂ ਤੁਸੀਂ। ਹੈਂ, ਆ ਲਓ।
ਪੈਕ ਕਰਨਾ ਹੈ?
ਨਹੀਂ ਨਹੀਂ, ਦੇਖਣੀ ਆ ਪੈਣੀ।
ਹੂੰ
ਸੋਹਣੀ ਆ ਹਨਾ ਅੰਕਲ।
ਕਮਾਈ ਇੱਧਰ ਨੂੰ। ਹੂੰ, ਠੀਕ ਆ, ਵੈਰੀ ਗੁੱਡ। ਚੱਲ ਇੱਕ ਵਾਰ ਫੇਰ ਖੜਕਾ ਦੇ।
ਲੈ ਫਿਰ ਦੇਖ ਲਓ ਜੇ ਲੈਣੀ।
ਹਾਂ, ਤੂੰ ਦੱਸ। ਹੂੰ
ਇੱਧਰ ਸੰਦੀਪ ਨੂੰ ਤਾਂ ਹੈਲੀਕਾਪਟਰ ਪਸੰਦ ਆ ਗਿਆ।
ਬੰਦੂਆ ਲੈਣਾ ਨਵਾਂ ਇਹ ਨਾ ਵੀ
ਹਾਂ, ਕਮਾਈ ਇਹਨੂੰ
ਮਿਲ ਜਾਏਗਾ, ਫਰੈਸ਼ ਪੀਸ ਮਿਲ ਜਾਏਗਾ, ਉਧਰ ਪਿਆ ਹੈਗਾ। ਤਾਂ ਹੀ ਇਹ ਪਿੱਛੇ ਰੱਖ ਡੈਮ ਤਾਂ ਹੀ ਪਿੱਛੇ ਰੱਖਿਆ ਹੋਇਆ ਸੀ, ਡਿਸਪਲੇ ਨਹੀਂ ਲਾਇਆ ਤਾਂ।
ਥੋੜਾ ਡੈਮੇਜ ਆ ਨਾ। ਹੂੰ ਹੂੰ
ਡੈਮੇਜ ਹੋਈ ਵੀ ਹੈ? ਕਿੱਥੇ ਤੇ?
ਤਾਂ ਹੀ ਸਾਈਡ ਤੇ ਰੱਖਿਆ ਸੀਗਾ ਮੈਂ।
ਆ ਡੈਮੇਜ ਆ।
ਤੇ ਰੇੜਾ ਹੀ ਵੀ। ਅੱਛਾ, ਤਾਂ ਹੀ ਪਿੱਛੇ ਲਾਇਆ ਵਾ।
ਹੂੰ ਤਾਂ ਹੀ ਪਿੱਛੇ ਰੱਖਿਆ ਹੋਇਆ ਸੀ।
ਹਾਂ, ਐ ਤਾਂ ਸਕੀਮੀ ਆ ਬੰਦੇ। ਮੈਂ ਤਾਂ ਕਹਿਣ ਲੱਗਿਆ ਤਾਂ ਵੀ ਸਭ ਤੋਂ ਮੂਹਰੇ ਰੱਖਣੀ ਚਾਹੀਦੀ ਸੀ ਇਹ।
ਉਹ ਤਾਂ ਫਿਰ ਰੱਖਣੀ ਸੀਗੀ ਜੇ ਸੀਜ਼ਨ ਦਾ ਵੀ।
ਹਾਂ, ਚਲੋ ਹੋਰ ਰੱਖੋ, ਧਿਆਨ ਦਿਓ। ਊੜੇ ਆੜੇ ਦੀ ਲੜਾਈ, ਈੜੀ ਡਾਂਗ ਲੈ ਕੇ ਆਈ, ਸੱਸਾ ਬਣ ਗਿਆ ਸਫਾਈ। ਹਾਂ, ਇੱਕ ਕਿਹਣਾ ਚੱਲਦਾ ਹੁੰਦਾ ਸੀ ਸਾਰੇ ਬਣੀ ਪੰਜਾਬੀ।
ਲੈਣੀ ਆ ਬਟ ਨਵਾਂ ਫਰੈਸ਼ ਮਾਲ ਹੁਣ। ਤੂੰ ਦੱਸ, ਜਾਂ ਠੱਗ ਲੈ ਲੂੰਗਾ ਕਦੇ, ਜਾਂ ਠੱਗ ਲੈ ਲੂੰਗਾ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਕਦੇ ਲੈ ਕੇ ਜਾਣੀ ਆ।
ਜਪਾ ਸਚ ਜੁਗਾ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹਨੂੰ ਫੇਰ ਖੜਕਾ ਦਈਏ।
ਤੁਹਾਨੂੰ ਇਹੀ ਵਧੀਆ ਲੱਗੀ ਜਾਂਦਾ।
ਵਧੀਆ, ਜਿਹੜੀ ਚੀਜ਼ ਵਧੀਆ ਹੀ ਆ, ਵਧੀਆ ਲੱਗਦੀ ਆ ਉਹ।
ਆਹ ਦੇਖ ਲਓ,
ਹਾਂ ਹਾਂ ਹੈਗਾ, ਉਧਰ ਪਿਆ ਹੈਗਾ, ਮੈਂ ਦੇ ਦੂੰਗਾ।
ਇੱਥੇ ਰੱਖ ਦਿਆਂ।
ਅਲੇ ਉਧਰ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਇੱਕ ਵਾਰ ਅਸੀਂ ਕਰ ਲਈਏ ਡਿਸੀਜਨ।
ਹਾਂਜੀ,
ਕਢਾ ਲਓ ਇਹਨਾਂ ਤੇ।
ਮੈਂ ਕਹਿੰਦਾ ਮੈਂ ਤਾਂ ਸਪੀਟਾ ਪਿੰਨੇ ਕੱਢਦਾ ਫਿਰੀ ਜਾਂਦਾ ਹੁਣ ਮੈਂ ਤਾਂ।
ਸੇਫਟੀ ਪਿੰਨਾਂ ਦਾ ਪੈ ਗਿਆ ਜੀ ਪੰਗਾ। ਸੰਦੀਪ ਕੌਰ ਨੇ ਨਾ ਸਲਵਾਰ ਪਤਾ ਨਹੀਂ ਕਾਹ 'ਚ ਫਸਾ ਲਈ ਆਪਣੀ ਥੱਲੜੀ ਸਾੜਾ, ਉੱਥੇ ਟੋਕ ਲੱਗ ਗਈ ਸਲਵਾਰ ਨੂੰ।
ਬੜੇ ਲੈਣੇ ਉੱਥੇ ਰੱਖ ਦੇ।
ਹੁਣ ਕਿਆ ਕਹਿੰਦੀ ਤੂੰ? ਇੱਥੇ ਤਾਂ ਕਿਆ ਲੈਣਾ ਤਾਂ ਆਪਾਂ ਨੇ?
ਰੀਤ ਨੂੰ ਦੋ ਚਮਚੇ ਲੈਣੇ।
ਕਿਹੜੇ ਕਿਹੜੇ ਲੈਣੇ ਮਤਲਬ?
ਇੱਕ ਤਾਂ ਫਰੂਟ ਵਾਲਾ ਲੈਣਾ ਤਾਂ।
ਦਿਓ ਜੀ ਇੱਕ ਸਾਰਾ।
ਹੂੰ ਹੁਕਮ।
ਆ ਜਾਓ, ਆਏ ਨਾ ਆਏ ਤੁਸੀਂ ਗੁੱਸਾ ਹੋ ਗਏ ਮੈਨੂੰ ਲੱਗਦਾ ਅੱਜ।
ਨਹੀਂ ਨਹੀਂ, ਇੱਥੇ ਕੋ ਹੋਰ ਹੀ ਮਸਲਾ ਹੋਇਆ ਪਿਆ।
ਹਾਂ ਲੈ, ਇੱਕ ਇੱਕ ਪਾਸੇ ਥੋੜੋ, ਇੱਕ ਤਾਂ ਉਹ ਜਵਾਕ ਨੂੰ ਦੇ ਦਿਓ ਛੋਟਾ ਜਿਹਾ ਚਮਚਾ ਫਰੂਟ ਵਾਲਾ, ਇੱਕ ਛੋਟਾ ਚਮਚਾ ਡੱਬੇ 'ਚ ਪੈਕ ਕਰਨ ਵਾਲਾ, ਦੋਹੇ ਆਈਟਮਾਂ ਦੇ ਦਿਓ।
ਠੀਕ ਹੈ, ਫੋਰ ਲੰਚ ਬਾਕਸ ਹੈ।
ਹਾਂ, ਲੰਚ ਬਾਕਸ 'ਚ।
ਹੂੰ
ਦੱਸ ਦੀ ਸਕਦੇ ਨਹੀਂ।
ਉਹ ਵਿਆਹ 'ਚ ਹੋ ਗਏ ਅੱਗੇ ਪਿੱਛੇ, ਨਹੀਂ ਤਾਂ ਡੱਬੇ ਦੇ ਨਾਲੇ ਧੋ ਕੇ। ਲਓ ਜੀ, ਸੋਨੇ ਦੇ ਚਮਚੇ 'ਚ ਜਿਹੜਾ ਰੋਟੀ ਖਾਊਗਾ ਉਹ ਪ੍ਰਭੂ ਦੇ ਗੁਣ ਗਾਊਗਾ, ਕਿਹਦੇ ਗਾਊਗਾ?
ਏਦਾਂ ਨਾ ਦਿਓ ਵੀਰ ਜੀ, ਇੱਕ ਦਾ
ਹਾਂ, ਇਹਦੇ ਨਾਲ ਦੇ ਹੀ ਦੇ।
ਹੂੰ
ਤੇ ਇੱਕ ਏਦਾਂ ਦਾ।
ਇੱਕ ਮਿੰਟ ਰੁਕੋ, ਦੋ ਮਿੰਟ। ਕੰਤੇ ਮਿਲੇ ਨਹੀਂ?
ਚਾਹੀਦਾ ਮੈਨੂੰ ਸਿੰਗਲ ਸਿੰਗਲ ਹੈ।
ਸਿੰਗਲ ਦੇ ਦਾਂਗੇ।
ਇਹ ਕਹਿੰਦੇ ਮਿਲਦੇ ਨੀ ਤੁਹਾਡੇ ਮੁੰਡੇ ਕਹਿੰਦਾ।
ਉਹ ਮਿਲਦੇ ਆ ਉਹ ਮੁੰਡਿਆਂ ਨੂੰ ਕਿਆ ਪਤਾ, ਜਾਂ ਮਾਲਕ ਨਾਲ ਗੱਲ ਕਰੋ ਤੁਸੀਂ।
ਮਾਲਕ ਹੁੰਦਾ ਨੀ ਜਦ ਗਾਣਾ।
ਨਾ ਨਾ ਹੁੰਦਾ ਹੀ ਆ, ਮੈਂ ਤਾਂ ਜਿੰਨੀ ਵਾਰ ਆ ਹੁੰਦਾ ਹੀ। ਭਾਜੀ ਤੁਸੀਂ ਚੱਲ ਜਾਂਦੇ ਦੁਕਾਨ ਛੱਡ ਕੇ।
ਨਹੀਂ, ਚਲੇ ਵੀ ਜਾਂਦੇ ਆ, ਪਰ ਨਹੀਂ ਤਾਂ ਦਿੰਦੇ ਨਾ। ਮੈਂ ਮਿਲਦਾ ਰਿਹਾ ਤੁਹਾਨੂੰ, ਐਸੀ ਗੱਲ ਨਹੀਂ ਹੈ।
ਹਾਂ ਹਾਂ
ਗਰਨ ਇਲਜ਼ਾਮ ਗਲਤ ਲਾ ਰਹੇ ਹੋ।
ਹਾਂ,
ਹਲ ਫੋਕ।
ਹੂੰ।
ਹਾਂਜੀ,
ਸਿੱਖ ਲੈ ਅੰਗਰੇਜ਼ੀ ਚ ਕਿਆ ਕਹਿੰਦੇ ਇਹਨੂੰ? ਫੌਗ ਕਹਿੰਦੇ ਆ।
ਇਹ ਤਾਂ ਜ਼ਿਆਦਾ ਹੀ ਛੋਟਾ,
ਹੈਲੋ,
ਹਲ ਬੜਾ
ਇਹ ਤੋਂ ਵੀ ਬੜਾ ਚਾਹੀਦਾ ਥੋੜਾ ਜਿਹਾ। ਇੰਨਾ ਕੁ ਤਾਂ ਹੈਗਾ ਸਾਈਜ਼।
ਪਹਿਲਾਂ ਸਿੱਖ ਲੈ ਇਹਨੂੰ, ਫੌਗ ਕਹਿੰਦੇ, ਫੌਗ।
ਫੌਗ।
ਹਾਂ ਨਹੀਂ ਕਿਆ
ਫੌਗ ਦਾ ਧੁੰਦ ਹੁੰਦੀ ਹੈ
ਹੋਰ ਕਿਆ ਕਿਹਾ ਤੁਸੀਂ?
ਇਹ ਫੌਗ।
ਫੋਰਕ।
ਹਾਂ,
ਮੈਂ ਵੀ ਜਾਣ ਕੇ ਚੱਕੀ ਦੀ ਗੱਲ ਆ।
ਲਓ, ਹਾਂ, ਸਹੀ ਠੀਕ ਹੈ ਨਾ।
ਹੂੰ। ਦੋਨੇ ਖੋ ਗਏ ਤੇ ਦੋਨੇ।
ਉਹ ਫਿਰ ਵਿਆਹ 'ਚ ਤਾਂ ਸਮਾਨ ਅੱਗੇ ਪਿੱਛੇ ਹੋ ਜਾਂਦਾ।
ਹਾਂਜੀ,
ਉਰੀ ਤੇ ਲੈ ਕੇ ਗਈ ਤੀ ਜਦ ਵੀ ਮੈਂ ਹੱਜੀ।
ਹਾਂ, ਜਦ ਤਾਂ ਭਾਜੀ ਨੇ ਫ੍ਰੀ ਦੇ ਦਿੱਤੇ ਤੇ ਅੱਜ ਦੇਖਦੇ ਹਾਂ।
ਨਹੀਂ।
ਹਾਂ, ਜਦ ਵੀ ਪੈਸੇ ਲੱਤੇ ਤੇ
ਹੈਲੋ
ਹੂੰ।
ਹੈਲੋ।
ਕਮਾਲ ਕਰਦੇ ਤੁਸੀਂ ਯਾਰ, ਪੱਕੇ ਗਾਹਕ ਆ ਨਾ ਕੋਈ ਛੋਟੇ ਮੋਟੇ ਚੀਜ਼ਾਂ ਤਾਂ ਫ੍ਰੀ 'ਚ ਦੇ ਦੇ ਕਰਨੇ। ਹੈਂ,
ਵੀਡੀਓ ਦੇਖ ਕੇ ਉਹ ਵੀ ਕਹਿਣਗੇ ਫ੍ਰੀ ਦੇ ਦੇਣਗੇ।
ਕੌਣ ਕਹਿੰਦੇ ਫ੍ਰੀ ਦੇ? ਵੀਡੀਓ ਦੇਖ ਕੇ ਕਹਿ ਦੇਣਗੇ।
ਜਿਸ ਦਿਨ ਮੈਨੂੰ ਫ੍ਰੀ ਮਿਲਣ ਲੱਗੀ, ਉਸ ਦਿਨ ਫ੍ਰੀ ਕਰ ਦੇਣਾ ਸੀ ਸਾਰਾ ਕੁਝ।
ਆਏ ਨਾ ਕਰੋ ਯਾਰ, ਅਸੀਂ ਤੁਹਾਡੇ ਪੱਕੇ ਕਸਟਮਰ ਆ, ਕਿਆ ਛੋਟੀਆਂ ਮੋਟੀਆਂ ਆਈਟਮਾਂ ਏ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਰ? ਠੀਕ ਹੋ? ਅਮਰਜੀਤ ਐਂਡ ਕੰਪਨੀ, ਮੇਨ ਬਾਜ਼ਾਰ ਉੱਪਰ ਤੋਂ। ਇਹ ਛੋਟਾ ਜਿਹਾ ਮਸਲਾ ਹੋ ਗਿਆ ਜੀ, ਤੁਹਾਨੂੰ ਡਸਟਬਿਨ ਭੇਜੇ।
ਘਰ ਦੇ ਪੈਕ ਉੱਪਰ ਟੈਗ ਲਾ ਦੀ ਤੁਸੀਂ। ਮੈਂ ਕਹਿੰਦਾ ਚਲੋ ਮੈਂ ਤੁਹਾਡੇ ਨਾਲ ਰਲਿਆ ਤਾਂ ਹੌਲੀ ਹੌਲੀ ਜਾਣਾ। ਹਾਂ ਚੱਲ ਸਰੰਦਰ ਚ।
ਓਹੋ।
ਹਾਂ, ਉਹ ਨਾ ਕਰੇ ਤਾਂ ਸ਼ੁਰੂ ਹੋਇਆ ਕੰਮ। ਮੈਂ ਉਦਣ ਦਾ ਤਾਂ ਹੀ ਨਹੀਂ ਤਾਂ ਆਉਂਦਾ ਹੈਗਾ, ਤਾਂ ਵੀ ਤਾਂ ਮੈਨੂੰ ਆਪਣੇ ਭਾਈ ਤੇ ਡਰਾਬੇ ਦਵਾਏ। ਹੁਣ ਮੈਂ ਤਾਂ ਸ਼ਾਂਤੀ, ਮੈਂ ਕਿਹੜਾ ਰੌਲਾ ਪਾਇਆ ਜਿਹੜਾ ਸ਼ਾਂਤੀ ਰੱਖਣੀ ਆ?
ਸ਼ਾਂਤੀ ਰੱਖ।
ਤੂੰ ਰੱਖੀ, ਤੂੰ ਰੱਖੀ ਤਾਂ ਹੋਈ ਆ।
ਡੋਲੋ ਲੈ ਦੇ ਮੈਨੂੰ, ਡੋਲੋ ਦੇ ਦੇ।
ਮੈਂ ਹੁਣ ਡੋਲੋ ਮੈਂ ਕਿੱਥੇ ਤੋਂ ਦੇ ਦੇਵਾਂ ਤੈਨੂੰ? ਇਹ ਤਾਂ ਤਾਂ ਪਹਿਲਾਂ ਦੇਖਣਾ ਤਾਂ ਉੱਥੇ ਤੇ ਲੈਣਾ ਤਾਂ ਉਹਨਾਂ ਦੇ ਮੈਡੀਕਲ ਸਟੋਰ ਤੇ ਜਿੱਥੇ ਉਹਨੇ ਤੈਨੂੰ ਲਿਖੀ ਤੀ।
ਹੂੰ।
ਡਬਲ ਡਬਲ ਪੈਕ ਕਰੂੰਗਾ।
ਉਹ ਥੋੜੀ ਪਿੱਛੇ ਰਹਿ ਗਈ ਸੀ।
ਅੱਛਾ ਅੱਛਾ, ਮੈਂ ਹੁਣ ਚੱਲੀਏ ਆਪਾਂ।
ਫਰਾਕ ਰਹਿੰਦੀ ਆ ਜਾਂ।